ਬੱਚਿਆਂ ਲਈ ਤੇ ਕੁੜੀਆਂ ਲਈ ਇਹ ਵੀਡੀਓ ਨਹੀਂ ਹੈ, ਉਹ ਨਾ ਦੇਖਣ। ਭੈਣਾਂ ਤੇ ਜੋ ਬੱਚੇ ਨੇ ਉਹ ਇਸ ਵੀਡੀਓ ਤੋਂ ਗੁਰੇਜ਼ ਕਰਨ, ਕਿਉਂਕਿ ਇਸ ਵੀਡੀਓ ਦੇ ਵਿੱਚ ਕੁਝ ਅਜਿਹਾ ਜੋ ਕੰਟੈਂਟ ਹੈ ਉਹ ਮੈਂ ਬਣਾਇਆ ਬਣਾਇਆ। ਵੈਸੇ ਤਾਂ ਮੇਰਾ ਮਨ ਨਹੀਂ ਸੀਗਾ, ਕਈ ਦਿਨਾਂ ਤੋਂ ਮੈਂ ਇਹਨੂੰ ਇਗਨੋਰ ਕਰ ਰਿਹਾ ਸੀ, ਪਰ ਅੱਜ ਹੱਦ ਹੀ ਹੋ ਗਈ ਇੱਕ ਵੀਡੀਓ ਨੂੰ ਦੇਖ ਕੇ, ਬਿਲਕੁਲ ਹੀ ਹੱਦਾਂ ਪਾਰ ਹੋ ਗਈਆਂ ਮੈਨੂੰ ਇਹ।
ਗਾਇਸ, ਮੈਂ ਇੰਨੀ ਗ੍ਰੇਟਫੁਲ ਆ ਨਾ, ਇੰਨੀ ਗ੍ਰੇਟਫੁਲ ਆ, ਕਿਉਂਕਿ ਤੁਸੀਂ ਮੈਨੂੰ ਇੰਨਾ ਲਾਈਕ ਪਿਆਰ ਦਿੱਤਾ ਹੈ। ਮੇਰੀ ਜਿਹੜੀ ਓਨਲੀ ਫੈਨਸ ਦੀ B B C collab ਆ, ਮੈਨੂੰ ਇਨਫੈਕਟ ਸਭ ਤੋਂ ਵਧੀਆ ਚੀਜ਼ ਇਹ ਲੱਗੀ ਕਿ ਜਿਨ੍ਹਾਂ ਲੋਕਾਂ ਨੇ ਉਹ ਵੀਡੀਓ ਵਾਚ ਕੀਤੀ ਆ ਬਾਏ ਕਰਕੇ ਮੇਰੇ ਫੈਨ ਪੇਜ ਤੇ, ਉਹਨਾਂ ਨੇ ਮੈਨੂੰ ਲਿਖਿਆ ਕਿ you know like we really appreciate your efforts and ਇਹ ਤੇਰਾ ਅੱਜ ਤੱਕ ਦਾ ਬੈਸਟ ਕੰਟੈਂਟ ਆ ਜਿਹੜਾ ਰਿਲੀਜ਼ ਹੋਇਆ। ਸੋ you know like ਕਿੰਨਾ ਵਧੀਆ ਲੱਗਦਾ ਹੈ ਕਿ ਮੈਂ ਸਪੈਸ਼ਲੀ ਲਾਈਕ ਟਰੈਵਲ ਕਰਕੇ ਗਈ ਐਂਡ ਉਸ ਮਹਾਨ ਬੰਦੇ ਨੂੰ ਮਿਲੀ, ਲਾਈਕ ਰਾਈਟ ਰੀਨੂ। ਸੋ ਉਸ ਮਹਾਨ ਬੰਦੇ ਨੂੰ ਮਿਲੀ ਤੇ ਉਹਦਾ ਲਾਈਕ ਜਿਹੜਾ ਉਹ ਸੀਗਾ ਯੂਜ਼ ਕਰਕੇ, ਲਾਈਕ ਆਬਵੀਅਸਲੀ ਲਾਈਕ ਉਹ ਜੋ ਹੁੰਦੀ ਆ ਥੱਲੇ। ਸੋ ਇੰਨੀ ਵਧੀਆ ਅਸੀਂ ਕੋਲੈਬ ਕੀਤੀ। ਮੇਰੇ ਲਈ ਔਖਾ ਸੀਗਾ ਤੇ ਕਿਉਂਕਿ ਆਬਵੀਅਸਲੀ ਕਾਲਿਆਂ ਦਾ ਵੱਡਾ ਹੁੰਦਾ, ਲੇਕਿਨ but still, like, this is such a great collab. I love it. I love it. And I am so grateful ਕਿ you all love it.
Video ਜਿਹੜੀ ਬਣਾਉਣੀ ਪੈ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਇੱਕ ਦੌਰ ਚੱਲਿਆ ਹੋਇਆ ਹੈ ਫੇਮਸ ਹੋਣ ਦਾ, ਆਪਣਾ ਚਿਹਰਾ ਚਮਕਾਉਣ ਦਾ। ਉਸ ਨੂੰ ਲੈ ਕੇ ਜਿਹੜੀਆਂ ਕੁੜੀਆਂ ਨੇ ਉਹ ਥੋੜ੍ਹਾ ਜਿਹਾ ਜ਼ਿਆਦਾ ਉਤਸੁਕਤਾ ਦਿਖਾਈ ਦੇ ਰਹੀ ਹੈ। ਵੈਸੇ ਤਾਂ ਸੋਸ਼ਲ ਮੀਡੀਆ ਤੇ ਬਹੁਤ ਗੰਦ ਪਿਆ ਹੈ ਨਾ, ਆਪਾਂ ਨੂੰ ਉਸ ਗੰਦ ਨਾਲ ਕੋਈ ਮਤਲਬ ਨਹੀਂ, ਪਰ ਜੋ ਜੇਕਰ ਆਪਾਂ ਕਿਸੇ ਪੰਜਾਬਣ ਕੁੜੀ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਕੁੜਤੀ ਸਲਵਾਰ ਪਾ ਕੇ ਕੁੜੀ ਹੈ ਨਾ, ਪੰਜਾਬੀ ਪਹਿਰਾਵਾ ਪੰਜਾ ਪਾ ਕੇ ਪੰਜਾਬੀ ਬੋਲਦੀ ਹੈ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ। ਤੇ ਫਿਰ ਕੋਈ ਹੋਰ ਕੱਪੜੇ ਪਾ ਕੇ ਜਾਂ ਹੋਰ ਭਾਸ਼ਾ 'ਚ ਕੋਈ ਵੀ ਕੁੜੀ ਕੁਛ ਬੋਲੇ ਜਾਂ ਕੁਛ ਕਰੇ, ਉਹਦੇ ਨਾਲ ਕੋਈ ਤਕਲੀਫ ਨਹੀਂ, ਪਰ ਜਦੋਂ ਕੋਈ ਕੁੜੀ ਪੰਜਾਬੀ ਬੋਲਦੀ ਹੈ ਤੇ ਪੰਜਾਬੀ ਪਹਿਰਾਵਾ ਪਾ ਕੇ ਜਾਂ ਪੰਜਾਬੀ ਦਾ ਪੰਜਾਬੀਆਂ ਦਾ ਕਲਚਰ ਦਿਖਾ ਕੇ ਆਪਣੇ ਆਪ ਨੂੰ ਅਸ਼ਲੀਲਤਾ ਦਿਖਾਉਂਦੀ ਹੈ, ਅਸ਼ਲੀਲ ਅਸ਼ਲੀਲਤਾ ਫੈਲਾਉਂਦੀ ਹੈ, ਤਾਂ ਉਹ ਕਿਤੇ ਨਾ ਕਿਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਦੁਨੀਆ ਦੇ ਵਿੱਚ ਪੰਜਾਬ ਦੀ ਕੀ ਝਲਕ ਜਾਂਦੀ ਹੈ। ਸਿੱਧੂ ਮੂਸੇਵਾਲੇ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਨੇ ਪੰਜਾਬ ਨੂੰ ਕਿੱਥੇ ਤੱਕ ਲੈ ਕੇ ਲੈ ਕੇ ਗਿਆ, ਸਿੱਧੂ ਮੂਸੇਵਾਲਾ ਨਾ ਪੱਗ ਨੂੰ ਕਿੱਥੇ ਤੱਕ ਰਿਪਰੈਜ਼ੈਂਟ ਕੀਤਾ। ਉਸ ਤੋਂ ਬਾਅਦ ਹੁਣ ਜਿਹੜਾ ਦਿਲਜੀਤ ਦਾ ਦਿਲ ਇਲੂਮੀਨਾਟੀ ਦਾ ਟੂਰ ਚੱਲ ਰਿਹਾ ਜਿਹੜਾ, ਉਹ ਦਿਲਜੀਤ ਦੀਆਂ ਹਨਾ ਆਪਾਂ ਰੋਜ਼ ਖਬਰਾਂ, ਰੋਜ਼ ਜਿਹੜੀਆਂ ਰੀਲਸ ਦੇਖ ਰਹੇ ਹਾਂ, ਕਿੰਨਾ ਹਾਈ ਲੈਵਲ ਦਾ ਜਿਹੜਾ ਦਿਲਜੀਤ ਦੋਸਾਂਝ ਨੇ ਪੱਗ ਨੂੰ ਤੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਪਰ ਉੱਥੇ ਹੀ ਹੁਣ ਪੰਜਾਬ ਦੀਆਂ ਹੀ ਜਾਈਆਂ ਕੁਝ ਕੁੜੀਆਂ ਸੋਸ਼ਲ ਮੀਡੀਆ ਦੇ ਉੱਤੇ ਨੰਗਪੁਣਾ ਦਿਖਾ ਕੇ ਦਿਖਾਉਂਦੇ ਆ ਕੀ ਨੇ, ਜਾਂ ਤਾਂ ਆਹ ਦਿਖਾ ਦਿਓ ਜਾਂ ਪਿਛਵਾੜਾ ਦਿਖਾ ਦਿਓ, ਬਸ ਦੋ ਚੀਜ਼ਾਂ ਨੇ, ਜਾਂ ਮਤਲਬ ਅੱਗੋਂ ਦਿਖਾ ਦਿਓ ਜਾਂ ਪਿਛਵਾੜਾ ਦਿਖਾ ਦਿਓ। ਇਹ ਦੋ ਚੀਜ਼ਾਂ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਹੜ੍ਹ ਆਇਆ ਹੋਇਆ। ਸੋ ਮੈਂ ਜ਼ਿਆਦਾ ਕੁਛ ਨਹੀਂ ਕਹੂੰਗਾ, ਬਸ ਇੰਨੀ ਕੁ ਗੱਲ ਕਹੂੰਗਾ ਕਿ ਇਹ ਬੇਨਤੀ ਸਮਝੋ ਵੀ ਜਾਂ ਤਾਂ ਤੁਸੀਂ ਆਪਣੇ ਆਪ ਆਪਣਾ ਨਾਮ ਚੇਂਜ ਕਰ ਲਓ, ਹੈ ਨਾ, ਪਿੱਛੇ ਕੌਰ ਲਾਇਆ ਹੁੰਦਾ ਤੇ ਅਸ਼ਲੀਲਤਾ ਜਾਂ ਅੱਗੋਂ ਦਿਖਾਈ ਜਾਂਦੀਆਂ ਨੇ ਜਾਂ ਪਿਛਵਾੜਾ ਦਿਖਾਈ ਜਾਂਦੀਆਂ ਨੇ। ਯਾਰ ਹੈ ਕੀ ਦਿਖਾਉਣਾ ਕੀ ਚਾਹੁੰਦੇ ਹੋ, ਸਾਬਤ ਕੀ ਕਰਨਾ ਚਾਹੁੰਦੇ ਹੋ? ਬਸ ਬੇਨਤੀ ਇਹ ਆ ਵੀ ਕੋਈ ਗੱਲ ਨਹੀਂ, ਅਗਰ ਤੁਹਾਨੂੰ ਆਜ਼ਾਦੀ ਹੈ ਦਿਖਾਓ, ਪਰ ਘੱਟੋ ਘੱਟ ਪੰਜਾਬ ਨੂੰ ਐਦਾਂ ਨਾ ਰਿਪਰੈਜ਼ੈਂਟ ਕਰੋ। ਇੱਕ ਹੋਰ ਚੱਲਿਆ ਹੋਇਆ ਰਿਵਾਜ, ਜਾ ਜਾ ਕੇ ਯਾਰ ਕਾਲਿਆਂ ਨਾਲ ਫੋਟੋਆਂ ਪਾਉਂਦੀਆਂ ਨੇ, ਵੀਡੀਓ ਪਾਉਂਦੀਆਂ ਨੇ, ਹਨਾ, ਕੌਰ ਹੋ ਕੇ ਉਸ ਤਰ੍ਹਾਂ ਦੀਆਂ। ਚਲੋ ਵਿਆਹ ਕਰਵਾ ਲਓ, ਕੋਈ ਦਿੱਕਤ ਨਹੀਂ, ਹਨਾ, ਵਿਆਹ ਕਰਵਾ ਲਓ, ਕੋਈ ਦਿੱਕਤ ਨਹੀਂ, ਪਰ ਯਾਰ ਘੱਟੋ ਘੱਟ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਗੰਦ ਤਾਂ ਨਾ ਪਾਓ। ਆ ਤੁਸੀਂ ਜਦੋਂ ਵੀਡੀਓ ਨਾ, ਤੁਹਾਨੂੰ ਮੈਂ ਵਿੱਚੋਂ ਵਿੱਚੋਂ ਕੱਟ ਕੱਟ ਕੇ ਵੀਡੀਓ ਲਾਉਂਗਾ, ਤੁਸੀਂ ਵੀਡੀਓ ਦੇਖੋਗੇ ਨਾ, ਵੀਡੀਓ ਦੇਖ ਕੇ ਹੀ ਯਾਰ ਬੜਾ ਐ ਹੁੰਦਾ ਵੀ ਯਾਰ ਆਹ ਸਿਸਟਮ ਹੈ, ਵੀ ਆਹ ਆਹ ਚੀਜ਼ ਦੇਖਣ ਨੂੰ ਮਿਲੀ ਹੈ। ਬਹੁਤ ਬਾਈ ਮਤਲਬ ਕਿ ਹੱਦਾਂ ਹੀ ਪਾਰ ਹੋ ਚੁੱਕੀਆਂ ਨੇ ਯਾਰ ਸੋਸ਼ਲ ਮੀਡੀਆ ਦੇ ਉੱਤੇ। ਬਸ ਹੁਣ ਤਾਂ ਇੱਕ ਇੰਨੀ ਕੁ ਬੇਨਤੀ ਰਹਿ ਗਈ ਵੀ ਭਾਈ ਤੁਸੀਂ ਕੁਛ ਨਾ ਕਰੋ, ਆਪਣੇ ਨਾਮ ਦੇ ਮੂਹਰੋਂ ਇੱਕ ਤਾਂ ਕੌਰ ਹਟਾ ਲਓ ਤੇ ਦੂਜਾ ਭਾਈ ਤੁਸੀਂ ਜਿਹੜਾ ਪਹਿਰਾਵਾ ਜਾਂ ਵੀਡੀਓ ਦੇ ਵਿੱਚ ਪੰਜਾਬੀ ਨਾ ਬੋਲਿਆ ਕਰੋ, ਘੱਟੋ ਘੱਟ ਪਤਾ ਨਾ ਲੱਗੇ ਵੀ ਤੁਸੀਂ ਕਿਸ ਕਲਚਰ ਤੋਂ ਕਿਸ, ਕਿਉਂਕਿ ਕਲਚਰ ਤਾਂ ਤੁਸੀਂ ਛੱਡੇ ਚੁੱਕੇ ਹੋ। ਜੇ ਛੱਡਿਆ ਨਾ ਕਲਚਰ ਨੂੰ, ਫਿਰ ਚੰਗੀ ਤਰ੍ਹਾਂ ਛੱਡੋ, ਚੰਗੀ ਤਰ੍ਹਾਂ ਆਪਣੇ ਕਲਚਰ ਨੂੰ ਛੱਡੋ, ਆਪਣੇ ਆਪ ਨੂੰ ਚੰਗੀ ਤਰ੍ਹਾਂ ਛੱਡੋ, ਘੱਟੋ ਘੱਟ ਸਿੱਖੀ ਨੂੰ ਜਾਂ ਸਿੱਖਾਂ ਨੂੰ ਜਾਂ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਬਦਨਾਮ ਤਾਂ ਨਾ ਕਰੋ ਯਾਰ। ਸੋ ਇਹ ਬੇਨਤੀਆਂ ਨੇ। ਵੀਡੀਓ ਨੂੰ ਤੁਸੀਂ ਦੇਖ ਲਿਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਫਿਰ ਮੈਂ ਮਾਫੀ ਚਾਹੁੰਦਾ ਅਗਰ ਕਿਸੇ ਨੂੰ ਉੱਚੀ ਨੀਵੀਂ ਗੱਲ ਕਹੀ ਗਈ ਹੋਵੇ, ਪਰ ਇਹ ਕਰਨੀ ਗੱਲ ਬਹੁਤ ਜ਼ਰੂਰੀ ਸੀ। ਮੈਂ ਕਈ ਦਿਨਾਂ ਤੋਂ ਇਗਨੋਰ ਕਰ ਰਿਹਾ ਸੀ, ਪਰ ਗੱਲ ਕਰਨੀ ਬਹੁਤ ਜ਼ਰੂਰੀ ਸੀ।